Waheguru ji ਕੀ ਫਤਿਹ। ਸੰਗਤ ਜੀ, ਮਾਫ ਕਰਿਓ, ਸਾਰੇ ਹਰ ਐਤਵਾਰ ਆ ਜਾਂਦਾ ਤੁਹਾਨੂੰ ਸਾਰਿਆਂ ਨੂੰ ਪਰੇਸ਼ਾਨ ਕਰਨ ਲਈ। ਤੇ ਉਮੀਦ ਕਰਦਾ ਹਾਂ ਕਿ ਮੈਂ ਆਪਣੀ ਗੱਲ ਗੁਰੂਆਂ ਨੇ ਜਿਹੜੀ ਡਿਊਟੀ ਦਿੱਤੀ ਆ, ਉਹ ਸੰਗਤ ਤੱਕ ਪਹੁੰਚਾ ਸਕਦਾ ਹਾਂ। ਤੇ ਜੋ ਵੀ guru ਸੇਵਾ ਲੈ ਰਿਹਾ ਆ, ਉਹ guru ਦੀ ਬਖਸ਼ੀਸ਼ ਆ। ਜੇ ਮੇਰੇ ਤੋਂ ਕੋਈ ਵੀ ਵੱਧ ਘੱਟ ਗੱਲ ਹੋ ਰਹੀ ਆ, ਉਹ ਮੇਰੀ ਤਰੁੱਟੀ ਆ ਜਿਹੜੀ ਮੈਂ guru ਦੀ ਗੱਲ ਸਮਝ ਨਹੀਂ ਪਾਇਆ, ਤੇ ਉਹ ਅਣਜਾਣ ਸਮਝ ਕੇ ਸੰਗਤ ਮਾਫ ਕਰ ਦਿਓ। ਤੇ ਅੱਜ ਦੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਦੱਸਾਂ ਕਿ ਅੱਜ ਦਾ ਟੌਪਿਕ ਜਿਹੜਾ ਆ, ਇਹ ਬਹੁਤ ਨੇੜੇ ਆ ਮੇਰੇ ਦਿਲ ਤੋਂ, ਕਿਉਂਕਿ ਐਜ਼ ਏ ਕਾਉਂਸਲਰ ਮੇਰਾ ਪ੍ਰੋਫੈਸ਼ਨ ਕਾਉਂਸਲਿੰਗ ਦਾ ਹੈਗਾ, ਤੇ ਅਸੀਂ ਟਾਕਿੰਗ ਯਾਨੀ ਗੱਲਬਾਤ ਕਰਨ ਨੂੰ ਬਹੁਤ ਇੰਪੋਰਟੈਂਟ ਮੰਨਦੇ ਹਾਂ। ਯਾਨੀ ਗੱਲ ਕਰਨੀ, ਗੱਲ ਕਰਨ ਨਾਲ ਅਸੀਂ ਬੜੇ ਬੜੇ ਮਸਲੇ ਹੱਲ ਕਰ ਸਕਦੇ ਹਾਂ। ਜੇ ਗੱਲ ਕਰੀਏ, ਕੋਈ ਵੀ ਮੁਸੀਬਤ ਹੋਵੇ, ਕੋਈ ਵੀ ਪਰੇਸ਼ਾਨੀ ਹੋਵੇ, ਉਹ ਅਸੀਂ ਹੱਲ ਕਰ ਸਕਦੇ ਹਾਂ। ਭਾਈ ਸਾਹਿਬ ਹੋਣੀ ਦੱਸ ਰਹੇ ਸੀ, ਜਦ ਵੀ ਤੁਸੀਂ ਕੋਈ ਵਿਆਖਿਆਕਾਰ ਸੁਣੋਗੇ, ਉਹ ਇਹੀ ਗੱਲ ਕਰਦੇ ਆ, guru ਆਖ ਰਿਹਾ ਆ, guru ਬੋਲ ਰਿਹਾ ਆ, ਬਾਣੀ ਬੋਲਦੀ ਆ। ਬਾਣੀ ਪ੍ਰਭ ਕੀ ਸਭ ਸੇ ਬੋਲੇ, ਆਪ ਅਡੋਲ ਨ ਕਬਹੂ ਡੋਲੇ। ਬਾਣੀ ਬੋਲਦੀ ਆ। ਜੇ ਅਸੀਂ ਧੀਰਜ ਨਾਲ, ਬੜੀ ਸ਼ਾਂਤੀ ਨਾਲ ਬੈਠ ਕੇ ਇੱਕ ਇੱਕ ਵਾਕ ਸੁਣੀਏ, ਇੱਕ ਇੱਕ ਬੋਲ ਸੁਣੀਏ guru ਦੇ, ਤਾਂ ਸਾਨੂੰ ਲੱਗੇਗਾ guru ਸਾਡੇ ਨਾਲ ਗੱਲ ਕਰ ਰਿਹਾ ਹੈ। ਅਸੀਂ ਬਾਣੀ ਪੜ੍ਹ ਕੇ ਫਟਾਫਟ ਅੱਗੇ ਚਲੇ ਜਾਂਦੇ ਹਾਂ, ਲੇਕਿਨ ਇੱਕ ਇੱਕ ਸ਼ਬਦ ਨੂੰ ਜੇ ਅਸੀਂ ਪੜ੍ਹ ਕੇ ਬਿਲਕੁਲ ਧੀਰਜ ਨਾਲ ਦੇਖਾਂਗੇ ਤਾਂ ਸਾਨੂੰ ਪਤਾ ਲੱਗੇਗਾ ਕਿ guru ਸਾਡੇ ਨਾਲ ਗੱਲ ਕਰ ਰਿਹਾ ਹੈ ਤੇ ਉਹ ਪਰਸਨਲੀ ਸਾਡੇ ਨਾਲ ਗੱਲ ਕਰ ਰਿਹਾ ਹੈ। ਤੇ ਭਾਈ ਸਾਹਿਬ ਹੋਣੀ ਸਮਝਾ ਰਹੇ ਸੀ, ਉਹ ਬਿਲਕੁਲ ਹਰ ਕਿਸੇ ਲਈ ਜਨਰਲ ਨਹੀਂ ਆ, ਅਸੀਂ ਇੰਡੀਵਿਜੂਅਲ ਇੱਕ ਇੱਕ ਆਪਣੇ ਵਾਸਤੇ ਲਈਏ ਪਰਸਨਲ, ਕਿ guru ਮੈਨੂੰ ਦੱਸ ਰਿਹਾ ਹੈ। ਜਦ ਹੁਕਮਨਾਮਾ ਕੋਈ ਲਿਖਿਆ ਹੁੰਦਾ ਤਾਂ ਇਹ ਨਾ ਸੋਚੀਏ ਕਿ ਜਨਰਲ ਹੁਕਮਨਾਮਾ ਆ, ਅਸੀਂ ਸੋਚੀਏ ਕਿ guru ਮੇਰੇ ਨਾਲ ਗੱਲ ਕਰ ਰਿਹਾ। ਜਿਸ ਦਿਨ ਅਸੀਂ guru ਨੂੰ ਆਪਣਾ ਸਮਝਣ ਲੱਗ ਜਾਵਾਂਗੇ, ਗੱਲਬਾਤ ਕਰਨੀ ਸ਼ੁਰੂ ਕਰ ਦੇਵਾਂਗੇ, ਉਸ ਟਾਈਮ guru ਤੁਹਾਨੂੰ ਹਾਜ਼ਰ ਨਾਜ਼ਰ ਨਜ਼ਰ ਆਏਗਾ, ਕਿਉਂਕਿ ਬਾਣੀ ਨਿਰੰਕਾਰ ਹੈ। ਬਾਣੀ ਬੋਲ ਜੇ ਸਮਝਣ ਲੱਗ ਜਾਈਏ ਤਾਂ ਅਸੀਂ guru ਨੂੰ ਸਾਹਮਣੇ ਪ੍ਰਤੱਖ ਦੇਖਣਾ ਸ਼ੁਰੂ ਕਰ ਦੇਵਾਂਗੇ। ਤੇ ਬਾਣੀ ਨੂੰ guru ਸਮਝ ਕੇ ਅਸੀਂ ਗੱਲ ਕਰਨੀ ਆ। ਤੇ ਗੱਲ ਕਰਨ ਲਈ ਅਸੀਂ ਸੰਸਾਰਿਕ ਤੌਰ ਤੇ ਬੜੀਆਂ ਗੱਲਾਂ ਕਰਦੇ ਹਾਂ, ਜਿਸ ਤਰ੍ਹਾਂ ਭਾਈ ਸਾਹਿਬ ਦੱਸ ਰਹੇ ਸੀ ਕਿ ਹਾਏ ਆਪਣਾ ਕੀ ਹੋ, ਰਿਜ਼ਲਟ ਕੀ ਹੋ, ਕਾਰੋਬਾਰ ਕਿੱਦਾਂ ਦਾ ਹੋ, ਬੱਚਿਆਂ ਦਾ ਕੀ ਹੋ। ਅਸੀਂ ਇਹ ਸਾਰੀ ਗੱਲਾਂ ਤਾਂ ਆਪਣੇ ਆਪ ਨਾਲ ਕਰਦੇ ਹਾਂ, ਲੇਕਿਨ ਅਧਿਆਤਮਿਕ ਤੌਰ ਤੇ ਅਸੀਂ ਗੱਲ ਨਹੀਂ ਕਰਦੇ। ਉਸ ਕਰਕੇ ਸਾਡੀ ਬੜ੍ਹੋਤਰੀ ਨਹੀਂ ਹੁੰਦੀ, ਅਸੀਂ ਤਰੱਕੀ ਨਹੀਂ ਕਰਦੇ ਮਨ ਦੇ ਤੌਰ ਤੇ। ਤੇ ਇਸ ਕਰਕੇ ਅੱਜ ਦਾ ਸਿਰਲੇਖ ਹੈ, ਆਓ ਚਲੋ ਇੱਕ ਗੱਲ ਕਰੀਏ।
ਆਓ ਚਲੋ ਇੱਕ ਗੱਲ ਕਰੀਏ ਕਿ ਅਸੀਂ ਗੁਰੂ ਦੇ ਸਿੱਖ ਬਣੇ ਹਾਂ, ਕਿ ਅਸੀਂ ਉਸ ਰਾਹ ਤੇ ਚੱਲੇ ਹਾਂ ਜਿਹੜੀ ਗੁਰੂ ਨੇ ਰਾਹ ਵਿਖਾਈ ਸੀ। ਅਸੀਂ ਗੱਲ ਕਰੀਏ ਆਪਣੇ ਨਾਲ, ਅਸੀਂ ਅੱਜ ਘਰ ਜਾਈਏ ਤੇ ਗੱਲ ਕਰੀਏ ਕਿ ਮੈਂ ਗੁਰੂ ਨਾਲ, ਗੁਰੂ ਵਰਗਾ, ਗੁਰੂ ਦੀ ਸਮਝ ਕੀ ਲੈ ਕੇ ਆਇਆ ਹਾਂ। ਅਸੀਂ ਗੱਲ ਹੀ ਨਹੀਂ ਕਰਦੇ, ਅਸੀਂ ਦੁਨਿਆਵੀ ਗੱਲਾਂ 'ਚ ਉਲਝੇ ਹੋਏ ਹਾਂ। ਇਹ ਵੀ ਗੱਲ ਕਰੀਏ ਕਿ ਅਸੀਂ ਗੁਰੂ ਦੇ ਸਿੱਖ ਬਣੇ ਹਾਂ, ਕਿ ਅਸੀਂ ਉਸ ਰਾਹ ਤੇ ਚੱਲੇ ਹਾਂ ਜਿਹੜੀ ਗੁਰੂ ਨੇ ਰਾਹ ਵਿਖਾਈ ਸੀ। ਆਓ ਚਲੋ ਇੱਕ ਗੱਲ ਕਰੀਏ। ਗੁਰੂ ਨੇ ਕਿਹਾ ਸੀ ਬਸ ਇੱਕ ਅਕਾਲ ਨੂੰ ਸੁਣਨਾ। ਗੁਰੂ ਨੇ ਕਿਹਾ ਸੀ ਕਿ ਉਸ ਇੱਕ ਅਕਾਲ ਨੂੰ ਹੀ ਸੁਣਨਾ ਆ, ਉਹਦੀ ਸਿਫਤ ਗਾਣਾ ਤੇ ਸਿਰਫ ਉਹਨੂੰ ਹੀ ਮੰਨਣਾ, ਤੇ ਸਾਨੂੰ ਸਿਰਫ ਉਸ ਅਕਾਲ, ਉਸ ਨਿਰੰਕਾਰ ਨੂੰ ਹੀ ਸੁਣਨਾ ਆ ਤੇ ਮੰਨਣਾ ਆ, ਉਹਦੀ ਸਿਫਤ ਕਰਨੀ ਆ। ਅਕਾਲ ਦੀ ਪੂਜਾ, ਬਸ ਹੋਰ ਕੁਝ ਨਹੀਂ ਕਰਨਾ। ਅਸੀਂ ਗੱਲ ਕਰੀਏ ਆਪਣੇ ਆਪ ਨਾਲ ਕਿ ਮੈਂ ਇਹ ਕਰ ਰਿਹਾ ਹਾਂ, ਕਿ ਮੈਂ ਵੱਖ-ਵੱਖ ਥਾਵਾਂ ਤੇ ਵੀ ਜਾ ਰਿਹਾ ਹਾਂ, ਕਿਆ ਦਿਨ ਐਤਵਾਰ ਵੀ ਮੰਨ ਰਿਹਾ ਹਾਂ, ਕਿ ਵਾਰ ਇਹ ਹੈ, ਤਿਥੀ ਇਹ ਹੈ, ਅੱਜ ਇਹ ਮਹੂਰਤ ਹੈਗਾ ਆ, ਕਿ ਅਸੀਂ ਗੁਰੂ ਦੀ ਗੱਲ ਮੰਨ ਰਹੇ ਹਾਂ? ਇਹ ਸਾਰਿਆਂ ਲਈ ਹੈ, ਮੈਂ ਤੁਹਾਡੇ ਲਈ ਨਹੀਂ, ਮੇਰੀ ਆਪਣੇ ਲਈ, ਕਿਉਂਕਿ ਮੈਂ ਜੋ ਵੀ ਕਵਿਤਾ ਲਿਖ ਰਿਹਾ ਮੈਂ ਆਪਣੇ ਲਈ ਲਿਖਦਾ ਹਾਂ, ਤੁਹਾਡੇ ਰਾਹੀਂ ਮੈਂ ਆਪਣੇ ਤੱਕ ਪਹੁੰਚਾ ਰਿਹਾ ਹਾਂ, ਤਾਂ ਉਮੀਦ ਕਰਦਾ ਤੁਹਾਡੇ ਤੱਕ ਵੀ ਪਹੁੰਚੇ। ਗੁਰੂ ਨੇ ਕਿਹਾ ਸੀ ਬਸ ਇੱਕ ਅਕਾਲ ਨੂੰ ਮੰਨਣਾ, ਉਹਦੀ ਸਿਫਤ ਗਾਣਾ, ਉਹਦੀ ਸਿਫਤ ਸੁਣਨਾ, ਅਕਾਲ ਦੀ ਪੂਜਾ, ਬਸ ਹੋਰ ਕੁਝ ਨਹੀਂ ਕਰਨਾ। ਕਿ ਅਸੀਂ ਉਹ ਗੱਲ ਮੰਨੀ ਹੈ? ਕੀ ਮੰਨੀ ਅਸੀਂ ਗੱਲ? ਉਹ ਗੱਲ ਕਰੀਏ ਆਪਣੇ ਨਾਲ। ਆਓ ਚਲੋ ਇੱਕ ਗੱਲ ਕਰੀਏ। ਜਾਤ ਪਾਤ ਨੂੰ ਅਸੀਂ ਮਿਟਾਉਣਾ ਸੀ, ਇੱਕ ਮਨੁੱਖਾ ਜਾਤ ਬਣਾਉਣੀ ਸੀ, ਦੁਨੀਆ ਨੂੰ ਇਹ ਬਾਤ ਸੁਣਾਉਣੀ ਸੀ ਤੇ ਦੁਨੀਆ ਨੂੰ ਇਹ ਬਾਤ ਸਿਖਾਈ ਹੈ। ਤੇ ਅਸੀਂ ਕੀ ਬਤਾਇਆ ਸੀ ਗੁਰੂ ਸਾਹਿਬ ਨੇ ਜਦ ਪੰਜ ਜਿਹੜੇ ਸਾਰੇ ਇਕੱਠੇ ਕੀਤੇ, ਪੰਜ ਪਿਆਰੇ ਵੱਖ-ਵੱਖ ਥਾਵਾਂ ਤੋਂ ਇਕੱਠੇ ਕੀਤੇ, ਵੱਖ-ਵੱਖ ਭਗਤਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਕੀਤਾ, ਉਹਨਾਂ ਨੇ ਜਾਤ ਪਾਤ ਦਾ ਫਰਕਾ ਮਿਟਾਇਆ। ਇਹ ਸਾਰੇ ਗੁਰੂ ਦਾ ਸੁਨੇਹਾ ਸੀਗਾ। ਤੇ ਕੀ ਅਸੀਂ ਉਹ ਗੱਲ ਨੂੰ ਲੋਕਾਂ ਤੱਕ, ਅੱਗੇ ਦੁਨੀਆ ਤੱਕ ਪਹੁੰਚਾ ਪਾਇਆ ਕਿ ਸਾਡਾ ਗੁਰੂ ਕਹਿੰਦਾ ਸੀ ਕਿ ਸਾਡੇ 'ਚ ਕੋਈ ਜਾਤ ਪਾਤ ਦਾ ਫਰਕ ਨਹੀਂ ਆ, ਇਸ ਕਰਕੇ ਸੰਗਤ ਵੀ ਇੱਕ ਹਾਂ, ਪੰਗਤ ਵੀ ਇੱਕ ਹਾਂ। ਤੇ ਕੀ ਅਸੀਂ ਇਹ ਗੱਲ ਪਹੁੰਚਾ ਪਾਇਆ? ਆਓ ਚਲੋ ਇੱਕ ਗੱਲ ਕਰੀਏ। ਨਾ ਵਹਿਮਾਂ ਨਾ ਭਰਮਾਂ ਵਿੱਚ, ਨਾ ਡੁੱਬਣਾ ਸੀ ਕਿਸੇ ਕਰਮਾਂ ਵਿੱਚ, ਹਰ ਪਾਸੇ ਇਹ ਸੁਨੇਹਾ ਪਹੁੰਚਾਣਾ ਸੀ ਕਿ ਅਸੀਂ ਇਹ ਸੁਨੇਹਾ ਪਹੁੰਚਾਇਆ ਆ। ਕਿ ਅਸੀਂ ਵਹਿਮਾਂ ਭਰਮਾਂ ਤੋਂ ਦੂਰ ਹੋਏ ਆ? ਅਸੀਂ ਵੱਖ-ਵੱਖ ਕਿਸਮ ਦੇ ਧਾਗੇ ਤਵੀਜ਼ਾਂ ਤੋਂ, ਮੂਰਤਾਂ ਤੋਂ, ਇਹ ਸਾਰੀ ਚੀਜ਼ਾਂ ਤੋਂ ਅਸੀਂ ਡਰ ਤੋਂ ਦੂਰ ਹੋਏ ਆ? ਕਿ ਅਸੀਂ ਇਹ ਗੱਲ ਕਰਦੇ ਹਾਂ ਆਪਣੇ ਨਾਲ? ਜੇ ਅਸੀਂ ਗੱਲ ਨਹੀਂ ਕਰਾਂਗੇ ਤਾਂ ਅਸੀਂ ਉਹੀ ਭਰਮਾਂ 'ਚ ਬੈਠੇ ਰਹਾਂਗੇ।
ਆਓ ਚਲੋ ਇੱਕ ਗੱਲ ਕਰੀਏ। ਮਜ਼ਲੂਮਾਂ ਲਈ, ਕਮਜ਼ੋਰਾਂ ਲਈ, ਹਰ ਸੱਚੀ ਸੁੱਚੀ ਗੱਲ ਲਈ ਲੜਨਾ ਸੀ ਅਤੇ ਮਰਨਾ ਸੀ। ਕੀ ਅਸੀਂ ਮੌਤ ਨੂੰ ਜੱਫੀ ਪਾਈ ਆ? ਸਾਨੂੰ ਗੁਰੂ ਸਾਹਿਬ ਨੇ ਕਿਹਾ ਸੀ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਸਾਨੂੰ ਇਸ ਜੀਵਨ ਨੂੰ ਪਿਆਰ ਨਾ ਕਰੋ, ਇਹ ਪਹਿਲਾ ਉਦੇਸ਼ ਦੱਸਿਆ ਸੀ, ਕਿਉਂਕਿ ਸਾਡੀ ਕਮਜ਼ੋਰੀ ਜਿਹੜੀ ਹੈ ਨਾ, ਇਹੀ ਆ, ਅਸੀਂ ਜੀਣਾ ਚਾਹੁੰਦੇ ਆ ਨਾ, ਇਸ ਕਰਕੇ ਕਰਪਸ਼ਨ ਹੁੰਦਾ ਆ, ਅਸੀਂ ਡਰਦੇ ਆ, ਅਸੀਂ ਕੰਪਰੋਮਾਈਜ਼ ਕਰਦੇ ਆ। ਜਿਸ ਦਿਨ ਸਾਡੇ ਮਨੋਂ ਮੌਤ ਦਾ ਡਰ ਨਿਕਲ ਜਾਏਗਾ ਨਾ, ਅਸੀਂ ਆਪਣੇ ਆਪ ਹੀ ਸੱਚੇ ਰਾਹ ਤੇ ਤੁਰਾਂਗੇ, ਅਸੀਂ ਓਨੈਸਟ ਹੋ ਕੇ ਰਹਾਂਗੇ, ਕਿਉਂਕਿ ਸਾਨੂੰ ਡਰ ਹੀ ਨਹੀਂ ਰਹੇਗਾ ਕਿਸੇ ਦਾ, ਕੋਈ ਸਾਡਾ ਕੁਝ ਵੀ ਵਿਗਾੜ ਨਹੀਂ ਪਾਏਗਾ। ਲੇਕਿਨ ਜਦ ਜਦ ਸਾਡੇ ਮਨ ਤੇ ਡਰ ਰਹੇਗਾ ਮੌਤ ਦਾ, ਜੀਣ ਦੀ ਲਾਲਸਾ ਬਣੀ ਰਹੇਗੀ, ਤਦ ਤੱਕ ਅਸੀਂ ਹਰ ਕੰਪਰੋਮਾਈਜ਼ ਕਰਾਂਗੇ, ਹਰ ਕਰਪਸ਼ਨ ਨੂੰ ਕਰਾਂਗੇ। ਮਜ਼ਲੂਮਾਂ ਲਈ, ਕਮਜ਼ੋਰਾਂ ਲਈ, ਹਰ ਸੱਚੀ ਸੁੱਚੀ ਗੱਲ ਲਈ ਲੜਨਾ ਸੀ ਅਤੇ ਮਰਨਾ ਸੀ। ਕਿ ਅਸੀਂ ਮੌਤ ਨੂੰ ਜੱਫੀ ਪਾਈ ਆ? ਇੱਕ ਛੋਟੀ ਜਿਹੀ ਕਹਾਣੀ ਨਾਲ ਸਾਂਝੀ ਕਰਾਂਗਾ। ਇੱਕ ਸਾਧੂ ਮਹਾਰਾਜ ਇੱਕ ਟਿੱਲੇ ਤੇ ਬੈਠੇ ਹੋਏ ਸੀ ਤੇ ਪ੍ਰਵਚਨ ਕਰ ਰਹੇ ਸੀਗੇ, ਤੇ ਪਿੱਛੋਂ ਜਿਹੜੇ ਪਿੰਡ ਵਾਲਿਆਂ ਨੇ ਦੇਖਿਆ ਕਿ ਇਹ ਸਾਧੂ ਮਹਾਰਾਜ ਬੈਠੇ ਨੇ, ਅੱਗੇ ਸੁਨੇਹਾ ਪਹੁੰਚਾ ਰਹੇ, ਗੱਲਬਾਤ ਕਰ ਰਹੇ ਨੇ, ਬਹੁਤ ਵਧੀਆ ਗੱਲ ਹੈ, ਚੰਗੀ ਗੱਲ ਆ। ਜਦੋਂ ਪਿੰਡ ਵਾਲੇ ਟੀਲੇ ਦੇ ਉੱਪਰ ਪਹੁੰਚੇ, ਦੇਖਿਆ ਸਾਧੂ ਮਹਾਰਾਜ ਦੇ ਕੋਈ ਬੈਠਾ ਹੀ ਨਹੀਂ ਸੀਗਾ। ਤੇ ਪਿੰਡ ਵਾਲੇ ਜਿਹੜਾ ਮਹਿਸੂਸ ਕੀਤਾ ਕਿ ਸਾਧੂ ਮਹਾਰਾਜ ਇਹ ਪ੍ਰਵਚਨ ਕਿਹਨੂੰ ਦੇ ਰਹੇ ਨੇ, ਅੱਗੇ ਤਾਂ ਸਾਰੇ ਸੰਗਤ ਤੋਂ ਕੋਈ ਬੈਠੀ ਨਹੀਂ ਹੈ, ਸਾਰੇ ਪੱਥਰ ਬੈਠੇ ਆ। ਤੇ ਪਿੰਡ ਵਾਲਿਆਂ ਨੇ ਪੁੱਛਿਆ ਕਿ ਮਹਾਰਾਜ ਜੀ, ਤੁਸੀਂ ਕਿਹਨੂੰ ਬੋਲ ਰਹੇ ਹੋ? ਕਹਿੰਦੇ, ਸੰਗਤ ਵੀ ਤਾਂ ਪੱਥਰਾਂ ਵਰਗੀ, ਉਹ ਵੀ ਤਾਂ ਕੁਝ ਬੋਲਦੀ ਨਹੀਂ ਹੈ, ਤੇ ਮੈਂ ਪੱਥਰਾਂ ਨੂੰ ਬੋਲ ਰਿਹਾ ਹਾਂ। ਕਿ ਸਾਨੂੰ ਗੱਲ ਕਰਨੀ ਪਏਗੀ, ਆਪਸ 'ਚ ਗੱਲ ਕਰਨੀ ਪਏਗੀ। ਅਸੀਂ ਗੱਲ ਕਰਾਂਗੇ, ਸਵਾਲ ਕਰਾਂਗੇ ਗੁਰੂ ਤੋਂ, ਤਾਂ ਗੁਰੂ ਸਾਨੂੰ ਜਵਾਬ ਵੀ ਦੇਗਾ ਤੇ ਸਾਡੇ ਸਾਰੇ ਕਾਰਜ ਸਵਾਰੇਗਾ। ਤੇ ਗੁਰੂ ਨੂੰ ਪ੍ਰਤੱਖ ਹੋ ਕੇ ਜਾਣੀਏ, ਗੁਰੂ ਨਾਲ ਗੱਲ ਕਰੀਏ। ਆਓ ਚਲੋ ਇੱਕ ਗੱਲ ਕਰੀਏ। ਹਲੇ ਵੀ ਹੋਈ ਕੋਈ ਦੇਰ ਨਹੀਂ, ਹਲੇ ਵੀ ਗੁਰੂ ਤੈਨੂੰ ਸਮਝਾਉਂਦਾ ਹੈ, ਹਲੇ ਵੀ ਗੁਰੂ ਦਾ ਬਣ ਜਾ ਤੂੰ, ਨਹੀਂ ਤਾਂ ਫਿਰ ਪਛਤਾਏਗਾ। ਜਿਸ ਦਿਨ ਗੁਰੂ ਦੇ ਬਣ ਗਏ ਅਸੀਂ, ਤੇ ਸਾਨੂੰ ਹੋਰ ਕੁਝ ਚੀਜ਼ ਦੀ ਲੋੜ ਹੀ ਨਹੀਂ ਪਏਗੀ। ਸਾਨੂੰ ਗੁਰੂ ਆਪਣੇ ਆਪ ਸਾਡੇ ਸਾਰੇ ਕਾਰਜ ਆਪਣੇ ਆਪ ਹੀ ਸਵਾਰ ਦੇਗਾ, ਸਾਨੂੰ ਮੰਗਣ ਦੀ ਵੀ ਲੋੜ ਨਹੀਂ ਪਏਗੀ। ਗੁਰੂ ਆਪਣੇ ਆਪ ਸਾਰੇ ਕਾਰਜ ਸਵਾਰੇਗਾ। ਬੇਮੁਖ ਹੋ ਕੇ ਮਰ ਜਾਏਗਾ, ਮਰ ਕੇ ਵੀ ਕਿਥੇ ਕੋਈ ਥਾਂ ਨਹੀਂ।
ਭਟਕਦਾ ਹੀ ਰਹਿ ਜਾਏਗਾ, ਭਟਕਦਾ ਹੀ ਰਹਿ ਜਾਏਗਾ। ਆਓ ਚਲੋ ਇੱਕ ਗੱਲ ਕਰੀਏ। ਤੇ ਸਾਧ ਸੰਗਤ ਜੀ, ਸਾਰੇ ਮਿਲ ਕੇ ਗੁਰੂ ਨਾਲ ਗੱਲ ਕਰੀਏ ਤੇ ਗੁਰੂ ਜਾਣੀ ਜਾਣ ਆ, ਗੁਰੂ ਸਾਡਾ ਜਾਗਰਿਤ ਹੈਗਾ ਆ। ਇਹ ਸੋਚ ਕੇ ਦੇਖੋ, ਅੱਖ ਬੰਦ ਕਰਕੇ 2 ਮਿੰਟ ਲਈ ਸੋਚੋ। ਜਦ ਗ੍ਰੰਥੀ ਸਾਹਿਬ ਜੀ ਦੱਸ ਰਹੇ ਸੀ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, nanak ਹੋਸੀ ਭੀ ਸੱਚ। ਇਹ ਗੁਰੂ ਮਹਾਰਾਜ ਸਾਨੂੰ ਕਹਿ ਰਹੇ ਨੇ ਗੱਲ। ਅੱਖ ਬੰਦ ਕਰਕੇ ਗੁਰੂ ਸਾਹਿਬ ਨੂੰ ਪ੍ਰਤੱਖ ਸਾਹਮਣੇ ਦੇਖੀਏ, ਪਰਤੱਖ ਨਿਸਤਾਰੇ। ਅਸੀਂ ਆਪ ਗੁਰੂ ਨੂੰ ਪ੍ਰਤੱਖ ਦੇਖ ਸਕਦੇ ਹਾਂ ਜੇ ਗੁਰੂ ਦੀ ਬਾਣੀ ਨੂੰ ਅਸੀਂ ਅੰਗੀਕਾਰ ਕਰ ਲਾਂਗੇ। ਇਸੀ ਬਚਨਾਂ ਨਾਲ ਆਪ ਸਾਰੇ ਤੋਂ ਮਾਫੀ ਮੰਗਦੇ ਹੋਏ ਉਮੀਦ ਕਰਦਾ ਹਾਂ ਆਪਣੀ ਗੱਲ ਪਹੁੰਚਾ ਸਕਿਆ। ਜੇ ਕੋਈ ਗੱਲ ਵੱਧ ਘੱਟ ਹੋ ਗਈ ਹੋਵੇ, ਆਪ ਸਾਰਿਆਂ ਤੋਂ ਸ਼ਮਾ ਦਾ ਜਾਚਕ ਹਾਂ। Waheguru ji ਕਾ khalsa, waheguru ਜੀ ਕੀ ਫਤਿਹ।